ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਪਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਇਤਰ ਬਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦਾ ਪਾਵਨ ਸ਼ਬਦ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਪੰਦਰਵਾਂ ਸ਼ਲੋਕ, ਪੰਦਰਵੇਂ ਸ਼ਲੋਕ ਦੀ ਤੀਜੀ ਪੌੜੀ, ਤੀਜਾ ਬੰਦ ਹੈ। ਜਿਉ ਮੰਦਰ ਕੋ ਥਾਮੈ ਥੰਮਨ, ਤਿਉ ਗੁਰ ਕਾ ਸ਼ਬਦ ਮਨੈ ਅਸਥਮਨ। ਮੰਦਰ ਕਹਿੰਦੇ ਨੇ ਘਰ, ਜਿਉ ਮੰਦਰ ਕੋ ਥਾਮੈ, ਥਾਮਾ ਕਹਿੰਦੇ ਨੇ ਥੰਮ ਲਾਉਣਾ, ਥੰਮਨ। ਸਤਿਗੁਰੂ ਇੱਕ ਮਕਾਨ ਦੀ, ਇੱਕ ਘਰ ਦੀ ਐਗਜ਼ਾਮਪਲ ਲੈਂਦੇ ਨੇ। ਜਿਸ ਤਰ੍ਹਾਂ ਘਰ ਦੇ ਵਿੱਚ ਥੰਮ ਲਾਉਣੇ ਪੈਂਦੇ ਨੇ, ਘਰ ਨੂੰ ਸਹਾਰਾ ਦੇਣਾ ਪੈਂਦਾ ਅਤੇ ਉਹ ਥੰਮਾਂ ਦੇ ਸਹਾਰੇ ਇਹਨੇ ਬਿਲਡਿੰਗ ਪਾਉਣੀ ਹੈ, ਤਾਂ ਭਾਵੇਂ ਜਿਤਨੀ ਮਰਜ਼ੀ ਉਚਾਈ 'ਤੇ ਲੈ ਜੇ ਇਹ ਬਿਲਡਿੰਗ ਬਣਾ ਸਕਦੇ, ਜਿਤਨੇ ਉਹਨਾਂ ਦੀ ਨਿਉ, ਉਹਨਾਂ ਦੇ ਥੰਮ ਮਜ਼ਬੂਤ ਨੇ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਸੇ ਤਰ੍ਹਾਂ ਥੰਮ ਨੇ ਗੁਰੂ ਦਾ ਸ਼ਬਦ, ਗੁਰੂ ਦੇ ਵਚਨ, ਗੁਰੂ ਦੇ ਅਲਫਾਜ਼। ਗੁਰ ਕਾ ਸ਼ਬਦ ਮਨੈ ਅਸਥੰਮਨ। ਅਸਥੰਮਨ ਹੁੰਦਾ ਸਹਾਰਾ ਦੇਣਾ, ਕਿ ਗੁਰੂ ਦੇ ਸ਼ਬਦ ਇੱਦਾਂ ਦੇ ਸਹਾਰੇ ਬਣਦੇ ਨੇ ਲੋਕ ਪਰਲੋਕ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਇਹਦਾ ਸਹਾਰਾ ਬਣਦੇ ਨੇ। ਅਗਲਾ ਪਾਵਨ ਸ਼ਬਦ ਸਤਿਗੁਰੂ ਕਹਿੰਦੇ ਨੇ ਜਿਉ ਪਾਖਾਨ ਨਾਵ ਚੜ੍ਹ ਤਰੈ।
ਜਿਵੇਂ ਬੇੜੀ ਹੈ, ਬੇੜੀ ਦੇ ਵਿੱਚ, ਲੱਕੜ ਦੀ ਬੇੜੀ ਦੇ ਵਿੱਚ ਪੱਥਰ ਵੀ ਪਾਰ ਕੀਤੇ ਜਾ ਸਕਦੇ ਨੇ। ਲੱਕੜ ਦੀ ਬੇੜੀ ਦੇ ਹਾਲਾਂਕਿ ਪਾਣੀ ਦੇ ਵਿੱਚ ਪੱਥਰ ਡੁੱਬ ਜਾਂਦਾ ਹੈ, ਪਰ ਸਤਿਗੁਰੂ ਕਹਿੰਦੇ ਨੇ ਉਸ ਬੇੜੀ ਬੇੜੀ ਦੇ ਵਿੱਚ ਰੱਖੇ ਜਾਣ ਤਾਂ ਪੱਥਰ ਵੀ ਤੈਰਦਾ, ਕਿਉਂਕਿ ਉਹਨੂੰ ਸਹਾਰਾ ਬੇੜੀ ਦਾ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਇਸੇ ਤਰ੍ਹਾਂ ਪ੍ਰਾਣੀ ਗੁਰ ਚਰਨ ਲਗਤ ਨਿਸਤਰੈ, ਜਿਹੜਾ ਗੁਰੂ ਦੇ ਮੁਬਾਰਕ ਚਰਨਾਂ ਦੇ ਵਿੱਚ ਲੱਗਦਾ ਹੈ, ਗੁਰੂ ਦੇ ਓਟ ਆਸਰੇ ਦੇ ਨਾਲ ਚੱਲਦਾ ਹੈ, ਉਹ ਪਿਆਰਾ ਸੰਸਾਰ ਸਮੁੰਦਰ ਤੋਂ ਨਿਸਤਰੈ, ਤਰ ਜਾਂਦਾ ਹੈ, ਪਾਰ ਉਤਾਰਾ ਹੋ ਜਾਂਦਾ ਹੈ। ਜਿਉ ਅੰਧਕਾਰ ਦੀਪਕ ਪ੍ਰਕਾਸ਼, ਜਿਵੇਂ ਕੁੱਪ ਹਨੇਰਾ ਹੋਵੇ, ਕੁੱਪ ਹਨੇਰੇ ਦੇ ਵਿੱਚ ਹਨੇਰੇ ਦੇ ਵਿੱਚ ਦੀਵਾ ਲਾ ਲਾ ਦਿੱਤਾ ਜਾਵੇ ਤਾਂ ਉਹਦਾ ਚਾਨਣਾ ਫੈਲ ਜਾਂਦਾ। ਇਸੇ ਤਰ੍ਹਾਂ ਕਹਿੰਦੇ ਗੁਰੂ ਦਾ ਸ਼ਬਦ ਦਾ ਚਾਨਣਾ ਹੈ। ਤਾਂ ਜਦੋਂ ਗੁਰੂ ਦਾ ਸ਼ਬਦ ਸੁਣੇਗਾ, ਗੁਰੂ ਦੇ ਸ਼ਬਦ ਦਾ ਅਭਿਆਸ ਕਰੇਗਾ, ਸਤਿਗੁਰੂ ਕਹਿੰਦੇ ਨੇ ਜੇ ਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਬਾਹਰ ਦਾ ਚਾਨਣਾ ਦੀਵੇ ਦੇ ਨਾਲ, ਲਾਈਟ ਦੇ ਨਾਲ, ਕਿਸੇ ਹੋਰ ਤਰੀਕੇ ਦੇ ਨਾਲ ਦੂਰ ਕੀਤਾ ਜਾ ਸਕਦਾ। ਜਿਹੜਾ ਅੰਦਰ ਦਾ ਹਨੇਰਾ ਹੈ ਉਹ ਤਾਂ ਸਿਰਫ ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੇ ਵਚਨਾਂ ਦੇ ਨਾਲ ਹਨੇਰੇ ਨੂੰ ਦੂਰ ਕੀਤਾ ਜਾ ਸਕਦਾ ਹੈ। ਸਤਿਗੁਰੂ ਇਹ ਕਹਿੰਦੇ ਨੇ, ਸੂਰਜਾਂ ਦੀ ਗੱਲ ਕਰਦੇ ਨੇ ਅਤੇ ਜੇ ਸੋ ਚੰਦਾ ਹੋਵੇ ਸੂਰਜ ਚੜੇ, ਚੰਦਿਆਂ ਚੰਨ ਚੰਦ ਦੀ ਗੱਲ ਕਰਦੇ ਨੇ, ਹਜ਼ਾਰਾਂ ਹੀ ਸੂਰਜ ਚੜ੍ਹ ਜਾਣ, ਹਜ਼ਾਰਾਂ ਹੀ ਚੰਨ ਚੜ੍ਹ ਜਾਣ, ਤੇਰੇ ਅੰਦਰ ਦਾ ਹਨੇਰਾ ਦੂਰ ਨਹੀਂ ਹੋ ਸਕਦਾ। ਜਦੋਂ ਤੱਕ ਗੁਰੂ ਦਾ ਸ਼ਬਦ ਨਹੀਂ ਕਮਾਵੇਂਗਾ, ਗੁਰੂ ਦਾ ਸ਼ਬਦ ਨਹੀਂ ਜਪੇਂਗਾ। ਗੁਰ ਦਰਸ਼ਨ ਦੇਖ ਮਨ ਹੋਏ ਵਿਗਾਸ, ਗੁਰੂ ਦੇ ਦਰਸ਼ਨਾਂ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਅੰਦਰ ਵਿਗਾਸ ਹੁੰਦਾ, ਅੰਦਰ ਖੜਾਓ ਆਉਂਦਾ ਹੈ। ਸਤਿਗੁਰੂ ਕਹਿੰਦੇ ਨੇ ਜਦੋਂ ਤੱਕ ਕਰਮ ਨਹੀਂ ਬਣਦੇ ਨੇ, ਲੱਖਾਂ ਯਤਨ ਕਰ ਲਏ, ਭਾਵੇਂ ਜੋ ਮਰਜ਼ੀ ਕਰ ਲਏ, ਪਾਠ ਪੂਜਾ ਕਰ ਲਏ, ਪਾਠ ਪੂਜਾ ਕਰਵਾ ਲਏ, ਭਜਨ ਬੰਦਗੀ ਕਰੇ, ਜਦੋਂ ਤੱਕ ਕਰਮ ਨਹੀਂ ਬਣਦੇ ਨੇ ਤੇ ਉਦੋਂ ਤੱਕ ਗੱਲ ਨਹੀਂ ਬਣਦੀ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਇਹ ਇਨਸਾਨ ਦਾ ਸੁਭਾਅ ਇੱਦਾਂ ਦਾ, ਮੰਨ ਲਓ ਇਨਸਾਨ ਨੂੰ ਇੱਕ ਘਣੇ ਜੰਗਲ ਦੇ ਵਿੱਚ, ਜਿਉਂ ਮਹਾ ਉਦਿਆਨ ਮੈਂ ਮਾਰਗ, ਇਹਨੂੰ ਇਨਸਾਨ ਨੂੰ ਨਾ ਕਿਸੇ ਘਣੇ ਜੰਗਲ ਦੇ ਵਿੱਚ ਛੱਡ ਦਿੱਤਾ।
ਹੁਣ ਘਣੇ ਜੰਗਲ ਦੇ ਵਿੱਚ ਛੱਡੇ ਹੈ, ਰਸਤਾ ਲੱਭਣਾ ਬੜਾ ਮੁਸ਼ਕਲ ਹੈ। ਕਦੋਂ ਰਸ ਰਸਤਾ ਇਹਨੂੰ ਮਿਲੇਗਾ ਕੋਈ ਪਤਾ ਨਹੀਂ, ਕਿਉਂਕਿ ਜੰਗਲ ਹੈ। ਜੰਗਲ ਦੇ ਵਿੱਚ ਖੂੰਖਾਰ ਜਾਨਵਰ ਰਹਿੰਦੇ ਨੇ। ਇਹ ਆਪਣਾ ਬਚਾਓ ਕਰੇਗਾ ਅਤੇ ਜਾਂ ਰਸਤਾ ਲੱਭੇਗਾ, ਦਰਖਤਾਂ 'ਤੇ ਚੜ੍ਹੇਗਾ, ਆਪਣੀ ਜਾਨ ਬਚਾਵੇਗਾ ਜਾਂ ਰਸਤਾ ਲੱਭੇਗਾ, ਇਹਨੂੰ ਕੁਝ ਵੀ ਨਹੀਂ ਸੁੱਝਦਾ। ਸਤਿਗੁਰੂ ਕਹਿੰਦੇ ਨੇ ਜਿਸ ਰਸਤੇ 'ਤੇ ਤੂੰ ਹੈ ਇਹ ਇੱਕ ਉਦਿਆਨ ਹੈ ਅਤੇ ਮਹਾ ਉਦਿਆਨ ਹੈ। ਮਹਾ ਬੜਾ ਭਿਆਨਕ ਇਹ ਜੰਗਲ ਹੈ। ਜਿਸ ਰਸਤੇ 'ਤੇ ਤੂੰ ਖੁੰਝ ਗਿਆ ਨਾ, ਇਹ ਰਸਤਾ ਸਿਰਫ ਗੁਰੂ ਦੇ ਸ਼ਬਦਾਂ ਦੇ ਨਾਲ ਮਿਲ ਸਕਦਾ ਹੈ। ਅਤੇ ਜਿਉ ਮਹਾ ਉਦਿਆਨ ਮੈਂ ਮਾਰਗ ਪਾਵੈ, ਤਿਉ ਸਾਧੂ ਮਿਲ ਜੋਤ ਪ੍ਰਗਟਾਵੈ। ਹੁਣ ਉਹ ਜਿਹੜੀ ਜੋਤ ਹੈ ਅੰਦਰ ਦੀ ਪ੍ਰਗਟ ਕਿਵੇਂ ਹੁੰਦੀ ਹੈ? ਮੰਨ ਲਓ ਰਸਤਾ ਭੁੱਲ ਗਏ ਹੈ ਅਤੇ ਮਾਰਗ ਉਹ ਜਿਹੜਾ ਦੁਨੀਆ ਦਾ ਰਸਤਾ ਹੈ, ਇੱਕ ਦਫਾ, ਦੋ ਦਫਾ, ਤਿੰਨ ਦਫਾ ਹੋ ਸਕਦਾ ਖੂੰਖਾਰ ਜਾਨਵਰਾਂ 'ਤੇ ਵੀ ਤੂੰ ਹਮਲਾ ਕਰ ਦੇਵੇਂ, ਜੰਗਲ ਦਾ ਰਸਤਾ ਵੀ ਤੈਨੂੰ ਲੱਭ ਜੇ, ਪਰ ਅੰਦਰ ਦੇ ਜਿਹੜੇ ਤੇਰੇ ਜਾਨਵਰ ਨੇ ਨਾ, ਅੰਦਰ ਜਿਹੜਾ ਤੈਨੂੰ ਖਾ ਰਹੇ ਨੇ ਉਹ ਤੇਰੇ ਆਪਣੇ ਨੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੈਨੂੰ ਆਪਣੇ ਆਪ 'ਤੇ, ਤੇਰੇ 'ਤੇ ਹਮਲਾ ਕਰ ਰਹੇ ਨੇ। ਅਤੇ ਜੰਗਲ ਹੈ ਭਿਆਨਕ, ਤੈਨੂੰ ਆਪਣੀ ਅਗਿਆਨਤਾ ਦੇ ਵਿੱਚ ਤੈਨੂੰ ਰਸਤਾ ਨਹੀਂ ਲੱਭ ਰਿਹਾ ਕਿ ਮੈਂ ਕਿਹੜੇ ਰਸਤੇ 'ਤੇ ਚੱਲਾਂ। ਇੱਦਾਂ ਦੀ ਅਗਿਆਨਤਾ, ਇੱਦਾਂ ਦੀ ਬੇਸਮਝੀ ਇਨਸਾਨ ਦੇ ਕੋਲ ਹੈ। ਸਤਿਗੁਰੂ ਕਹਿੰਦੇ ਨੇ ਜੇ ਉਹ ਬੇਸਮਝੀ ਨੂੰ, ਅਗਿਆਨਤਾ ਨੂੰ ਦੂਰ ਕਰਨਾ ਤਾਂ ਗੁਰ ਤਿਉ ਸਾਧੂ ਸੰਗ ਮਿਲ ਜੋਤ ਪ੍ਰਗਟਾਵੈ। ਗੁਰੂ ਦੇ ਮੁਬਾਰਕ ਚਰਨਾਂ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੁੜਨਾ ਪਵੇਗਾ। ਅੱਗੇ ਸਤਿਗੁਰੂ ਕਹਿੰਦੇ ਨੇ ਤਿਨ ਸੰਤਨ ਕੀ ਬਾਚੋ ਧੂੜ। ਚਾਰ ਐਗਜ਼ੈਂਪਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਈਆਂ ਨੇ ਅਤੇ ਚਾਰ ਐਗਜ਼ੈਂਪਲਾਂ ਦੇ ਵਿੱਚ ਜੇ ਇਹ ਪਛੜ ਗਿਆ ਹੈ, ਸਤਿਗੁਰੂ ਕਹਿੰਦੇ ਨੇ ਦੁੱਖ ਕਲੇਸ਼ ਤੇਰੇ ਸਿਰ ਤੇ ਨੇ, ਦੁੱਖ ਕਲੇਸ਼ਾਂ ਦੇ ਵਿੱਚ ਤੂੰ ਆਪਣੀ ਜ਼ਿੰਦਗੀ ਇੱਦਾਂ ਹੀ ਹੰਢਾ ਲੈਣਾ। ਹੁਣ ਉਹਨਾਂ ਨੂੰ ਤਰਨ ਦਾ ਹੀਲਾ ਸਤਿਗੁਰੂ ਕਹਿੰਦੇ ਨੇ ਇਹ ਹੈ, ਨਾਨਕ ਤਿਨ ਸੰਤਨ ਕੀ ਵਾਚੋ ਧੂੜ। ਹੁਣ ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਜੀ ਇਨਸਾਨ ਨੂੰ ਉਹ ਰਸਤਾ ਦੱਸ ਰਹੇ ਨੇ, ਜੰਗਲ ਦੇ ਵਿੱਚੋਂ ਕਿਵੇਂ ਲੰਘਣਾ ਹੈ ਅਤੇ ਕਿਵੇਂ ਆਪਣੇ ਅੰਦਰ ਕਾਮ ਕ੍ਰੋਧ ਨੇ ਇਹਨਾਂ 'ਤੇ ਕਿਵੇਂ ਫਤਿਹ ਪਾਉਣੀ ਹੈ, ਕਿਸ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਉਚਾਈਆਂ 'ਤੇ ਜਾਣਾ ਹੈ, ਰੱਬ ਦੇ ਮਾਰਗ 'ਤੇ ਉਚਾਈਆਂ 'ਤੇ ਜਾਣਾ ਹੈ। ਨਾਲੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਰਸਤਾ ਦੱਸਦੇ ਨੇ ਅਤੇ ਜਿਹੜੇ ਰਸਤੇ 'ਤੇ ਕੋਈ ਚੱਲ ਪੈਂਦਾ ਤਾਂ ਉਹਨੂੰ ਕਹਿੰਦੇ ਨੇ ਅਸੀਂ ਉਹਦੇ ਚਰਨਾਂ ਦੀ ਧੂੜ ਲੋਚਦੇ ਹਾਂ।
ਚੱਲਿਆ ਕੋਈ ਇਨਸਾਨ ਆਪਣੇ ਕਰਕੇ ਹੈ, ਬੁਰਿਆਈਆਂ ਤੋਂ ਬਚਿਆ ਕੋਈ ਆਪਣੇ ਕਰਕੇ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਤਿੰਨ ਸੰਤਨ ਕੀ ਵਾਚੋਂ ਧੂੜ, ਵਾਚੋਂ ਹੁੰਦਾ ਮੰਗਣਾ, ਲੋਚਣਾ, ਕਿ ਅਸੀਂ ਉਹਦੀ ਧੂਰ ਧੂੜ ਲੋਚਦੇ ਹਾਂ। ਜਿਹੜਾ ਪਿਆਰਾ ਗੁਰੂ ਦੇ ਵਚਨ ਮੰਨ ਕੇ ਸਿੱਧੇ ਰਸਤੇ ਤੇ ਚੱਲਦਾ ਹੈ, ਗੁਰਮਤਿ ਗਾਡੀ ਰਾਹ ਤੇ ਚੱਲਦਾ ਹੈ, ਤਾਂ ਉਸ ਪਿਆਰੇ ਦੇ ਚਰਨ ਧੂੜ ਮੰਗਦੇ ਆ। ਨਾਨਕ ਕੀ ਹਰ ਲੋਚੈ ਪੂਰ। ਹੁਣ ਜਿਸ ਪਿਆਰੇ ਨੇ ਗੁਰਮਤਿ ਰਾਹ ਤੇ ਚੱਲਦਾ, ਮਤਲਬ ਗੁਰਮਤਿ ਦੇ ਅਨੁਸਾਰ ਆਪਣਾ ਜੀਵਨ ਜਿਉਣਾ ਸ਼ੁਰੂ ਕਰ ਦਿੰਦਾ, ਸਤਿਗੁਰੂ ਕਹਿੰਦੇ ਉਹਨੂੰ ਮੰਗਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਉਹਦੀਆਂ ਸਾਰੀਆਂ ਲੋਚਾਂ, ਸਾਰੀ ਆਸ਼ਾਵਾਂ, ਸਾਰੀਆਂ ਭਾਵਨਾਵਾਂ, ਸਾਰੇ ਮਨੋਰਥ ਗੁਰੂ ਜੀ ਪੂਰੇ ਕਰਦੇ ਨੇ। ਪਰ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਵਚਨ ਇਹ ਕਰਦੇ ਨੇ ਪਿਆਰੇ, ਕਿ ਉੱਥੇ ਤੱਕ ਪਹੁੰਚਣ ਦੇ ਲਈ ਕਿ ਜਿਹੜੇ ਰੱਬ ਦਾ ਰੂਪ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਉਹ ਕਹਿ ਰਹੇ ਨੇ ਕਿ ਉਸ ਪਿਆਰੇ ਤੋਂ ਅਸੀਂ ਸਦਕੇ ਬਲਿਹਾਰ ਜਾਂਦੇ ਹਾਂ, ਜਿਹੜਾ ਪਿਆਰਾ ਆਪਣੇ ਆਪ ਨੂੰ ਸੁਧਾਰ ਲੈਂਦਾ, ਆਪਣੇ ਕਰਮਾਂ ਨੂੰ, ਆਪਣੀ ਸੋਚ ਵਿਚਾਰ ਨੂੰ ਸੁਧਾਰ ਲੈਂਦਾ। ਸਤਿਗੁਰੂ ਨਾਲੇ ਸਲੀਕਾ ਦੱਸ ਦਿੰਦੇ ਨੇ, ਨਾਲੇ ਤਰੀਕਾ, ਤੇ ਨਾਲੇ ਕਹਿੰਦੇ ਭਾਈ ਜੇ ਇਸ ਰਸਤੇ ਤੇ ਚੱਲੇਗਾ ਤਾਂ ਸਦਕੇ ਤੇਰੇ ਤੋਂ, ਬਲਿਹਾਰ ਤੇਰੇ ਤੋਂ, ਕੁਰਬਾਨ ਜਾਂਦੇ ਹਾਂ ਤੇਰੇ ਤੋਂ। ਚਰਨ ਧੂੜ ਮੰਗੀ ਜਾਂਦੀ ਹੈ, ਤਾਂ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਅਸੀਂ ਚਰਨ ਧੂੜ ਵੀ ਮੰਗਦੇ, ਮਤਲਬ ਉਹਨਾਂ ਦੀ ਸੰਗਤ ਕਰਨੀ। ਤਾਂ ਬਾਰ-ਬਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਰਹਿਮਤ ਵਰਸਾਉਂਦੇ ਨੇ ਪਿਆਰਿਓ ਕਿ ਜਿਹੜਾ ਗੁਰੂ ਦਾ ਸ਼ਬਦ ਹੈ, ਬਲਿਹਾਰੀ ਗੁਰ ਆਪਣੇ ਦਿਹਾੜੀ ਸਤਵਾਰ। ਜਿਵੇਂ ਬਲਿਹਾਰੀ ਸ਼ਬਦ ਗੁਰੂ ਦੇ ਲਈ ਵਰਤਦੇ ਨੇ ਅਤੇ ਤਿਵੇਂ ਉਹ ਸ਼ਬਦ ਆਪਣੇ ਪਿਆਰੇ ਦੇ ਲਈ ਵਰਤਦੇ ਨੇ ਕਿ ਬਲਿਹਾਰੀ ਉਸ ਪਿਆਰੇ ਤੋਂ ਜਾਂਦੇ ਹਾਂ, ਬਲਿਹਾਰ ਉਸ ਗੁਰੂ ਤੋਂ ਜਾਂਦੇ ਹਾਂ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਜਿਸ ਗੁਰੂ ਨੇ ਸਾਨੂੰ ਮਾਨਸਾਂ ਤੋਂ ਬੁੱਧੀ ਸੀ ਸਾਡੀ ਜਿਹੜੀ ਮਾਨਸਾਂ ਵਾਲੀ ਬੁੱਧੀ ਤੀ ਸਾਡੀ ਜਿਹੜੀ ਸ਼ੈਤਾਨਾਂ ਵਾਲੀ, ਤਾਂ ਉਸ ਬੁੱਧੀ ਦੇ ਵਿੱਚ ਸਤਿਗੁਰਾਂ ਨੇ ਗੁਰਮਤਿ ਦਾ ਗਿਆਨ ਦਿੱਤਾ, ਆਪਣੇ ਅਲਫਾਜ਼ ਦਿੱਤੇ, ਸਤਿਗੁਰਾਂ ਨੇ ਰਸਤਾ ਦੱਸਿਆ, ਅਸੀਂ ਉਸ ਰਸਤੇ 'ਤੇ ਚੱਲੇ ਅਤੇ ਸਾਡੇ ਅੰਦਰ ਜਿਹੜੀ ਅਗਿਆਨਤਾ ਸੀ, ਹਨੇਰਾ ਸੀ, ਉਹ ਗੁਰੂ ਦੇ ਸ਼ਬਦਾਂ ਦੇ ਰਾਹੀਂ ਦੂਰ ਹੋਇਆ। ਤਾਂ ਸਤਿਗੁਰਾਂ ਨੇ ਆਪੇ ਗਿਆਨ ਦਿੱਤਾ, ਸਤਿਗੁਰਾਂ ਨੇ ਆਪੇ ਰਸਤਾ ਦੱਸਿਆ ਅਤੇ ਆਪੇ ਇਹਨੂੰ ਚਲਾ ਰਹੇ ਨੇ, ਤੇ ਆਪੇ ਸਤਿਗੁਰੂ ਕਹਿੰਦੇ ਤੇਰੇ ਤੋਂ ਸਦਕੇ ਜਾਈਏ ਭਾਈ, ਤੂੰ ਇਸ ਰਸਤੇ 'ਤੇ ਚੱਲਿਆ ਹੈ।
ਕਿਉਂਕਿ ਦੁਨੀਆ ਦੇ ਵਿੱਚ ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਜੀਤ, ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਹੁੰਦਾ ਜਿਹੜਾ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਾਉਂਦਾ ਹੈ। ਕਰੋੜਾਂ ਦੇ ਵਿੱਚ ਕੋਈ ਵਿਰਲੇ ਹੀ ਹੁੰਦਾ ਜਿਹੜਾ ਆਪਣੇ ਕਰਮਾਂ ਨੂੰ, ਆਪਣੇ ਸੋਚ ਵਿਚਾਰ ਨੂੰ ਸੁਧਾਰਦਾ ਹੈ ਕਰੋੜਾਂ ਦੇ ਵਿੱਚ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਕਰੋੜਾਂ ਦੇ ਵਿੱਚੋਂ ਕਰੋੜਾਂ ਇੱਕ ਪਾਸੇ ਨੇ ਅਤੇ ਉਹ ਪਿਆਰਾ ਇੱਕ ਪਾਸੇ ਹੈ। ਕਿ ਗੁਰਮਤਿ ਦੇ ਰਸਤੇ 'ਤੇ ਚੱਲਣਾ, ਗੁਰਮਤਿ ਦੇ ਅਨੁਸਾਰ ਜੀਵਨ ਜਿਉਣਾ ਸੰਗਤ ਜੀ ਇੱਦਾਂ ਹੈ, ਇੱਕ ਤਰ੍ਹਾਂ ਦੀ ਕਸਵੱਟੀ ਹੈ ਕਿ ਜਿਵੇਂ ਮਰ ਕੇ ਜਿਉਣਾ ਹੈ ਤਾਂ ਉੱਦਾਂ ਦੀ ਅਵਸਥਾ ਬਣ ਜਾਂਦੀ ਹੈ। ਅਵਸਥਾ ਬਣਦੀ ਹੈ ਜਦੋਂ ਗੁਰਮਤਿ ਇਸ ਰਸਤੇ 'ਤੇ ਚੱਲਦਾ, ਬੰਦ ਬੰਦ ਕੱਟਿਆ ਜਾਂਦਾ, ਪਰ ਜ਼ਬਾਨ ਤੋਂ ਇੱਕ ਸ਼ੀ ਦਾ ਸ਼ਬਦ ਵੀ ਨਹੀਂ ਆਉਂਦਾ। ਉਹਨਾਂ ਪਿਆਰਿਆਂ ਦੇ ਖੋਪਰੀ ਲਹਿ ਜਾਂਦੀ ਹੈ, ਹਾਏ ਸ਼ਬਦ ਉਹਨਾਂ ਦੀ ਜ਼ਬਾਨ 'ਤੇ ਨਹੀਂ ਆਉਂਦਾ। ਇੱਦਾਂ ਦਾ ਰਸ ਅਤੇ ਇੱਦਾਂ ਦਾ ਉਹ ਆਨੰਦ ਬਣਦਾ ਹੈ ਗੁਰਬਾਣੀ ਦੇ ਨਾਲ। ਪਰ ਉਹ ਆਨੰਦ ਮਿਲਣਾ ਕਦੋਂ ਹੈ, ਉਹ ਰਸ ਬਣਨਾ ਕਦੋਂ ਹੈ? ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਏ। ਸਤਿਗੁਰੂ, ਜਦੋਂ ਸਤਿਗੁਰੂ ਮਿਲਦੇ ਨੇ, ਸਤਿਗੁਰੂ ਦਾ ਭਾਵ ਗੁਰੂ ਦੀ ਬਾਣੀ ਦੇ ਅਨੁਸਾਰ ਚੱਲਣਾ। ਹੁਣ ਬਾਣੀ ਸਾਨੂੰ ਨਿੱਤ ਕਹਿੰਦੀ ਹੈ ਕਿ ਇਹ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਨਿੱਤ ਸਤਿਗੁਰੂ ਸਾਨੂੰ ਬੁਲਾਉਂਦੇ ਨੇ ਕਿ ਭਾਈ ਬਾਣੀ ਪੜ੍ਹ। ਸੰਸਾਰਕ ਕੰਮਕਾਰ ਨੇ, ਇਸ ਬਾਣੀ ਨੇ ਨੇਪਰੇ ਕਰਨੇ ਨੇ। ਲੋਕ ਪਰਲੋਕ ਦਾ ਕੋਈ ਕੰਮਕਾਰ ਹੈ ਤੇਰਾ, ਕਿਉਂਕਿ ਪਰਲੋਕ ਦੇ ਵਿੱਚ ਅਸੀਂ ਜਾਣਾ, ਸਾਰੇ ਮੇਨ ਕੰਮ ਤਾਂ ਸਾਡੇ ਉਹੀ ਨੇ। ਦੁਨੀਆ ਦੇ ਕੰਮ ਤਾਂ ਸਾਡੇ ਵਿੱਚ ਹੀ ਰਹਿ ਜਾਂਦੇ ਨੇ। ਪਾਣੀ ਪੀ ਰਹੇ ਹਾਂ, ਕਈ ਵਾਰ ਪਾਣੀ ਦੀ ਘੁੱਟ ਵੀ ਨਹੀਂ ਭਰ ਪਾਉਂਦੇ, ਉਹਦੀ ਲੁਟਕ ਜਾਂਦੇ ਹਾਂ। ਗਰਾਹੀ ਮੂੰਹ ਦੇ ਵਿੱਚ ਹੀ ਰਹਿ ਜਾਂਦੀ, ਇੱਕ ਗਰਾਹੀ ਵੀ ਅੰਦਰ ਨਹੀਂ ਜਾਂਦੀ ਜਦੋਂ ਰੱਬ ਦਾ ਸੱਦਾ ਆਉਂਦਾ। ਇਹ ਕੰਮ ਤਾਂ ਸਾਡੇ ਵਿੱਚ ਹੀ ਰਹਿ ਜਾਂਦੇ ਨੇ, ਪਰ ਜਿਹੜਾ ਉਤਲਾ ਰੱਬ ਦਾ ਕੰਮ ਹੈ ਨਾ ਦਰਗਾਹ, ਉਹ ਨਹੀਂ ਰਹਿੰਦਾ। ਉਹ ਤਾਂ ਗੁਰੂ ਦੇ ਸ਼ਬਦ ਦੇ ਰਾਹੀਂ ਸੰਗਤ ਜੀ ਗੁਰੂ ਪੂਰਾ ਕਰਦੇ ਨੇ। ਪਰ ਜੇ ਗੁਰੂ ਦੇ ਨਾਲ ਮੁਹੱਬਤ ਬਣੀ ਹੋਵੇ ਸਾਡੀ ਸ਼ਬਦ ਦੇ ਨਾਲ, ਜਿਤਨਾ ਸ਼ਬਦ ਦਾ ਅਭਿਆ ਅਭਿਆਸ ਹੋਵੇਗਾ, ਜਿਵੇਂ ਸਿੱਧਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵਚਨ ਕੀਤਾ ਸੀ ਕਿ ਤੁਹਾਡਾ ਗੁਰੂ ਕੌਣ ਹੈ, ਤੁਸੀਂ ਚੇਲੇ ਕਿਹਦੇ ਹੋ? ਸਤਿਗੁਰਾਂ ਨੇ ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਾਡਾ ਸ਼ਬਦ, ਸਾਡਾ ਗੁਰੂ ਇੱਕ ਹੀ ਹੈ, ਉਹ ਹੈ ਸ਼ਬਦ। ਉਹ ਸ਼ਬਦ ਜਿਹੜਾ ਹੈ, ਸ਼ਬਦ ਗੀਤਾ ਦੇ ਵੀ ਨੇ, ਸ਼ਬਦ ਰਮਾਇਣ ਦੇ ਵੀ ਨੇ, ਸ਼ਬਦ ਕੁਰਾਨ ਦੇ ਵੀ ਨੇ ਅਤੇ ਸ਼ਬਦ ਸਾਡੀ ਬਾਣੀ ਦੇ ਵੀ ਨੇ।
ਸ਼ਬਦਾਂ ਦੀ ਗੱਲ ਕਰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਸ਼ਬਦ ਜੋ ਸ਼ਬਦ ਜਿਹੜੇ ਅਸੀਂ ਬੋਲਦੇ ਹਾਂ, ਸ਼ਬਦ ਇਹ ਵੀ ਨੇ। ਕਿਹਨੂੰ ਗੁਰੂ ਮੰਨਣਾ? ਜਿਸ ਤਰ੍ਹਾਂ ਪਹਿਲਾਂ ਤੋਲੋ ਫਿਰ ਬੋਲੋ, ਤਾਂ ਹੀ ਕਿਹਾ ਜਾਂਦਾ ਨੇ ਕਿ ਸਾਡੇ ਸ਼ਬਦ ਵੀ ਸਾਡੇ ਗੁਰੂ ਨੇ। ਸਾਨੂੰ ਮਾਣ ਦੇਣਾ ਸਾਡੇ ਸ਼ਬਦਾਂ ਨੇ ਦੇਣਾ, ਅਤੇ ਸਾਨੂੰ ਦਰ ਦਰ ਦੀਆਂ ਠੋਕਰਾਂ ਖਵਾਉਣੀਆਂ ਨੇ ਸਾਡੀ ਜ਼ਬਾਨ ਨੇ ਖਵਾਉਣੀਆਂ ਨੇ, ਸਾਡੇ ਸ਼ਬਦਾਂ ਨੇ ਖਵਾਉਣੀਆਂ ਨੇ। ਇਹਦੇ ਕਰਕੇ ਸਾਡਾ ਸ਼ਬਦ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਜੋ ਅਸੀਂ ਬੋਲਦੇ ਹਾਂ ਭਾਈ ਤੋਲ ਮੋ ਨਾਪ ਤੋਲ ਕੇ ਬੋਲਦੇ ਹਾਂ ਕਿ ਕਿਸੇ ਦਾ ਭਲਾ ਹੋਵੇ, ਕਿਸੇ ਦਾ ਬੁਰਾ ਨਾ ਹੋਵੇ, ਕਿਸੇ ਦੇ ਕਾਰਜ ਸਵਰਨ, ਕਿਸੇ ਦੇ ਵਿਗੜਨ ਨਾ, ਇੱਦਾਂ ਦੇ ਅਲਫਾਜ਼, ਇੱਦਾਂ ਦੇ ਸ਼ਬਦ ਬੋਲਦੇ ਨੇ। ਤਾਂ ਉਹ ਰਹਿਮਤਾਂ ਫਿਰ ਵਰਸਦੀਆਂ ਨੇ ਜਦੋਂ ਸੋਚ ਸਮਝ ਕੇ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਚੱਲਦਾ, ਫਿਰ ਸਤਿਗੁਰੂ ਬਾਰੇ ਨਿਆਰੇ ਵੀ ਕਰਦੇ ਨੇ। ਪਰ ਉਹ ਹੈ ਸੰਗਤ ਜੀ ਗੁਰੂ ਬਾਣੀ ਦੇ ਲੜ ਲੱਗਣਾ। ਸਮਾਪਤੀ ਦਾ ਸਮਾਂ ਜੀ, ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।